ਅੱਜ ਇਸ ਵੀਡੀਓ 'ਚ ਗੱਲ ਕਰਾਂਗੇ ਇੱਕ ਉਹ ਮਾਮਲੇ ਦੀ ਜੋ Chal Mera Putt 4 ਨਾਲ ਜੁੜਿਆ ਹੋਇਆ ਹੈ, ਕਿਉਂਕਿ Chal Mera Putt 4 'ਚ ਜੋ ਐਕਟਰ ਸੀਗੇ, ਪਾਕਿਸਤਾਨੀ ਐਕਟਰ, ਉਹਨਾਂ ਕਰਕੇ ਫਿਲਮ ਨੂੰ ਆਪਣੇ ਇੰਡੀਆ 'ਚ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਫਿਲਮ ਨੂੰ ਹੋਰ ਸਾਰੀਆਂ ਕੰਟਰੀਆਂ 'ਚ ਰਿਲੀਜ਼ ਕੀਤਾ ਜਾਊਗਾ, ਪਰ ਜਿਵੇਂ ਸਰਦਾਰ ਜੀ 3 ਨਾਲ ਹੋਇਆ ਸੀ, ਉਵੇਂ ਹੀ ਹੁਣ ਇਸ ਫਿਲਮ ਨਾਲ ਹੋਇਆ। ਤੇ ਫਿਲਮ ਜਿਨ੍ਹਾਂ ਨੇ ਬਣਾਈ ਤੇ ਫਿਲਮ 'ਚ ਜਿਨ੍ਹਾਂ ਐਕਟਰਸ ਨੇ ਕੰਮ ਕੀਤਾ, ਉਹ ਇਹ ਕਹਿ ਕਹਿ ਕੇ ਥੱਕ ਗਏ ਕਿ ਇਹ ਫਿਲਮ ਪਹਿਲਗਾਮ ਹਮਲੇ ਤੋਂ ਪਹਿਲਾਂ ਬਣ ਚੁੱਕੀ ਸੀ। ਇੰਡੀਆ ਪਾਕਿਸਤਾਨ 'ਚ ਜੋ ਡਿਸਟਰਬੈਂਸ ਚੱਲੀ, ਉਸ ਤੋਂ ਪਹਿਲਾਂ ਫਿਲਮ ਇਹ ਬਣ ਚੁੱਕੀ ਸੀ, ਤਾਂ ਹੁਣ ਇਸ ਫਿਲਮ ਨੂੰ ਭਾਰਤ 'ਚ ਰਿਲੀਜ਼ ਹੋਣ ਦਿੱਤਾ ਜਾਵੇ। ਬੜਾ ਜ਼ੋਰ ਲਾਇਆ ਉਹਨਾਂ ਨੇ, ਪਰ ਜਿਨ੍ਹਾਂ ਨੇ ਬੰਦ ਕਰਾਉਣੀ ਸੀ, ਉਹ ਬੰਦ ਕਰਾ ਕੇ ਹੀ ਹਟੇ। ਪਰ ਦੁਸਾਂਝਾਂ ਵਾਲੇ ਦੀ ਫਿਲਮ ਜਿਵੇਂ ਸਰਦਾਰ ਜੀ 3 ਨੇ ਜੋ ਪਾਕਿਸਤਾਨ 'ਚ ਜਾਂ ਬਾਹਰਲੀਆਂ ਕੰਟਰੀਆਂ 'ਚ ਜੋ ਕਲੈਕਸ਼ਨ ਕੀਤੀ ਹੈ, ਉਹਨੇ ਸਾਰੇ ਰਿਕਾਰਡ ਤੋੜਤੇ ਨੇ। ਤੇ ਹੁਣ ਸ਼ਾਇਦ Chal Mera Putt 4 ਨਾਲ ਵੀ ਇਹੀ ਹੋਣ ਵਾਲਾ ਹੈ। ਬਾਕੀ ਅੱਗੇ ਸਮਾਂ ਦੱਸੂਗਾ। Amrinder Gill ਦੀ ਜੋ Chal Mera Putt series ਚੱਲੀ ਆ ਰਹੀ ਹੈ, ਉਹਦੇ 'ਚੋਂ ਇਹ ਹੈ Chal Mera Putt 4, ਤੇ ਹਰ ਸੀਰੀਜ਼ 'ਚ ਪਾਕਿਸਤਾਨੀ ਐਕਟਰਸ ਨੂੰ ਕੰਮ ਦਿੱਤਾ ਗਿਆ। ਹੁਣ ਰੌਲਾ ਕੀ ਚੱਲ ਰਿਹਾ ਵੀ ਇਫਤਿਖਾਰ ਠਾਕੁਰ ਜੋ ਪਾਕਿਸਤਾਨੀ ਐਕਟਰ ਹੈ, ਉਹਨੇ ਪਾਕਿਸਤਾਨ ਜਾ ਕੇ ਇੱਕ ਇਹ ਬਿਆਨ ਦਿੱਤਾ, ਜੋ ਤੁਸੀਂ ਸਾਈਡ ਤੇ ਫੋਟੋ ਵੀ ਦੇਖ ਰਹੇ ਹੋ। ਉਹਨੇ ਇੱਕ ਇੰਟਰਵਿਊ 'ਚ ਕਿਹਾ ਸੀ ਇੰਡੀਆ ਬਾਰੇ ਕਿ फ़िज़ाओं से आओगे तो हवा में उड़ा दिए जाओगे, समंदर के पानियों से आओगे तो डुबो दिए जाओगे, ज़मीनी रास्तों से आओगे तो दफना दिए जाओगे। ਹੁਣ ਇਹ ਜੋ ਉਹਨੇ ਗੱਲ ਕਹੀ ਹੈ, ਕੋਈ ਵੀ ਸਹਿ ਨਹੀਂ ਸਕਦਾ ਜੋ ਭਾਰਤ 'ਚ ਰਹਿੰਦਾ ਹੈ। ਜਦ ਕਿ ਭਾਰਤ 'ਚ ਉਹਨੂੰ ਕੰਮ ਮਿਲਿਆ, ਪੰਜਾਬੀ ਫਿਲਮਾਂ 'ਚ ਕੰਮ ਕਰਕੇ ਉਹਨੇ ਪੈਸੇ ਕਮਾਏ, ਤੇ ਹੁਣ ਐਵੇਂ ਦੀ ਬਿਆਨਬਾਜ਼ੀ ਬਰਦਾਸ਼ਤ ਕੀਤੀ ਹੀ ਨਹੀਂ ਜਾ ਸਕਦੀ ਕਿ ਤੁਸੀਂ ਸਾਡੇ ਨਾਲ ਚੰਗੇ ਬਣ ਕੇ ਰਹਿੰਦੇ ਹੋ, ਪਰ ਜਦੋਂ ਸਾਡੇ ਤੋਂ ਦੂਰ ਜਾਂਦੇ ਹੋ, ਉਸ ਟਾਈਮ ਸਾਡੇ ਖਿਲਾਫ ਜੋ ਜ਼ਹਿਰ ਹੈ ਤੁਹਾਡੇ ਮਨਾਂ 'ਚ, ਉਹਨੂੰ ਉਗਲ ਦਿੰਦੇ ਹੋ। ਤੇ ਇਹ ਐਵੇਂ ਦੇ ਲੋਕਾਂ ਦੀ ਹੀ ਦੇਣ ਹੁੰਦੀ ਹੈ ਜੋ ਕੁਝ ਨਾ ਕੁਝ ਮਾੜਾ ਕਿਸੇ ਵੀ ਪ੍ਰੋਜੈਕਟ ਨਾਲ ਹੁੰਦਾ ਹੀ ਹੁੰਦਾ ਹੈ। ਇਸ ਫਿਲਮ ਦੀ ਜੇ ਗੱਲ ਕਰੀਏ ਤਾਂ ਇਸ ਫਿਲਮ 'ਚ ਦਿਖਾਇਆ ਕੀ ਹੈ, ਜੋ ਇਮੀਗ੍ਰੇਸ਼ਨ ਵੀਜ਼ਾਸ 'ਚ ਪ੍ਰੋਬਲਮ ਆਉਂਦੀਆਂ, ਚਾਹੇ ਉਹ ਨੈਸੈਸਰੀ ਹੋਣ ਚਾਹੇ ਅਨਨੈਸੈਸਰੀ ਹੋਣ। ਇੰਡੀਆ ਪਾਕਿਸਤਾਨ ਦੇ ਜੋ ਲੋਕਲਸ ਨੇ, ਜੋ ਆਮ ਬੰਦੇ ਆ ਆਪਣੇ ਵਰਗੇ, ਉਹਨਾਂ ਨੂੰ ਜਦੋਂ ਬਾਹਰ ਜਾਂਦੇ ਆ ਤਾਂ ਕੀ ਕੀ ਪ੍ਰੋਬਲਮਸ ਆਉਂਦੀਆਂ, ਉਹਨਾਂ ਬਾਰੇ ਫਿਲਮ 'ਚ ਗੱਲ ਕੀਤੀ ਗਈ ਹੈ। ਤਾਂ ਫਿਲਮ ਇੱਕ ਬਹੁਤ ਵਧੀਆ ਮੈਸੇਜ ਤਾਂ ਦੇ ਕੇ ਹੀ ਜਾਊਗੀ, ਜਿਵੇਂ ਕਿ ਪਹਿਲਾਂ ਵਾਲੀਆਂ ਫਿਲਮਾਂ ਨੇ ਦਿੱਤਾ ਸੀ। ਤੇ ਇੱਕ ਪਾਸੇ ਚਲੋ ਜੇ ਇਹ ਵੀ ਮੰਨ ਲੈਂਦੇ ਹਾਂ ਕਿ ਇਫਤਿਖਾਰ ਠਾਕੁਰ ਇੱਕ ਚੰਗਾ ਕਲਾਕਾਰ ਹੈ, ਜੋ ਹੈ ਵੀ ਹੈ, ਇਫਤਿਖਾਰ ਠਾਕੁਰ ਇੱਕ ਚੰਗਾ ਕਲਾਕਾਰ ਹੋ ਸਕਦਾ ਹੈ, ਪਰ ਆਪਣੇ ਬੋਲਣੇ ਨਾਲ, ਆਪਣੇ ਕਮੈਂਟ ਦੇ ਨਾਲ ਆਪਣੇ ਮੁਲਕ 'ਚ ਬਹਿ ਕੇ ਦੂਜੇ ਮੁਲਕ ਦੀ ਡਿਸਰਿਸਪੈਕਟ ਕਰਨਾ, ਇਹ ਕਿੱਥੋਂ ਕੁ ਤੱਕ ਜਾਇਜ਼ ਹੈ? ਇਸੇ ਕਰਕੇ ਕਹਿੰਦੇ ਆ ਵੀ ਕਿਸੇ ਇੱਕ ਕਰਕੇ ਕਦੇ-ਕਦੇ ਪੂਰੀ ਟੋਲੀ ਵੀ ਬਦਨਾਮ ਹੋ ਜਾਂਦੀ ਹੈ। ਪੰਜਾਬੀ ਕਹਿੰਦੇ ਇਮੋਸ਼ਨਲ ਤਾਂ ਹੈਗੇ ਆ, ਪਰ ਬੇਵਕੂਫ ਨਹੀਂ ਹੈਗੇ। ਤੇ ਹੁਣ ਇਸੇ ਕਰਕੇ ਬਾਈਕਾਟ ਇਫਤਿਖਾਰ ਠਾਕੁਰ ਦਾ ਹੈਸ਼ਟੈਗ ਟ੍ਰੈਂਡ ਕਰ ਰਿਹਾ ਹੈ। ਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ ਕਿ Chal Mera Putt team ਨੇ ਇਫਤਿਖਾਰ ਠਾਕੁਰ ਦੇ ਸੀਨ ਕੱਟ ਕੇ ਜਾਂ ਨਾ ਦੇ ਬਰਾਬਰ ਉਹਦੇ ਸੀਨ ਫਿਲਮ 'ਚ ਰੱਖ ਕੇ ਕੀ ਸਹੀ ਕੀਤਾ ਹੈ? ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।